ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਹਰ ਰੋਜ਼ ਦੀ ਤਰ੍ਹਾਂ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹਾਂ। ਨਵਾਂ ਨਹੀਂ, ਤੁਸੀਂ ਉੱਪਰ ਕੈਪਸ਼ਨ ਪੜ੍ਹ ਲਿਆ ਹੋਣਾ, ਤੁਹਾਨੂੰ ਪਤਾ ਲੱਗ ਗਿਆ ਹੋਣਾ ਆਪਾਂ ਕਿਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਪਿਆਰਿਓ, ਗੱਲ ਕਰਦੇ ਹਾਂ ਦਹਾਕਾ 80, ਦਹਾਕਾ 90 ਦੇ ਕੁਝ ਸਾਲ, ਅੱਧਾ 80, ਅੱਧਾ ਕੁ 90, ਜਦੋਂ ਪੰਜਾਬ ਦੇ ਹਾਲਾਤ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਕੋਈ ਬਹੁਤੇ ਸੁਖਾਵੇਂ ਨਹੀਂ ਸੀ। ਉਦੋਂ ਬੜੇ ਲੋਕਾਂ ਦੇ ਘਰਾਂ ਦੇ ਘਰ ਖਾਲੀ ਹੋ ਗਏ, ਨੁਕਸਾਨ ਹੋਏ, ਇੱਕ ਨੌਜਵਾਨ ਪੀੜ੍ਹੀ ਖਤਮ ਹੋ ਗਈ। ਉਹਦੇ ਵਿੱਚ ਗੱਲ ਇੱਥੋਂ ਮੈਂ ਕਰਨ ਲੱਗਾ ਕਿ ਇੱਕ ਕੱਲ੍ਹ ਖਬਰ ਆਈ, ਇੱਕ ਪਰਸੋਂ ਖਬਰ ਆਈ ਹੈ, ਜਿਹਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਵਿੱਚ ਕੁਝ ਨਾਮਜ਼ਦ ਪੁਲਿਸ ਅਫਸਰਾਂ ਤੇ ਪਹਿਲਾਂ ਮੁਕੱਦਮਾ ਦਰਜ ਸੀ, ਹੁਣ ਸਜ਼ਾ ਹੋਈ ਹੈ। ਹੋਣੀ ਵੀ ਚਾਹੀਦੀ ਸੀ। ਜਦੋਂ ਕਿਸੇ ਇਨਸਾਨ ਨੂੰ ਬਿਨਾਂ ਮਤਲਬ ਤੋਂ ਮੌਤ ਦੇ ਘਾਟ ਉਤਾਰ ਦੇਣਾ, ਇੱਕ ਜਾਨਵਰ ਨੂੰ ਡੰਡਾ ਮਾਰਨ ਲੱਗਾ, ਜਾਨਵਰ ਨੂੰ, ਇੱਕ ਕੁੱਤੇ ਨੂੰ ਡੰਡਾ ਮਾਰਨ ਲੱਗਿਆ ਜਾਂ ਡੰਗਰ ਨੂੰ ਡੰਡਾ ਮਾਰਨ ਲੱਗਿਆ ਵੀ ਬੰਦਾ 10 ਵਾਰ ਸੋਚਦਾ। ਪਰ ਇੱਕ ਉਹ ਟਾਈਮ ਸੀ ਜਦੋਂ ਇੱਕ ਇਨਸਾਨ ਨੂੰ ਮਾਰਨ ਲੱਗਿਆ ਇੱਕ ਮਿੰਟ ਨਹੀਂ ਸੀ ਲਾਇਆ ਜਾਂਦਾ। ਬਰਬਾਦੀ ਕਿਹਦੀ ਹੋਈ? ਨੁਕਸਾਨ ਕਿਹਦਾ ਹੋਇਆ? ਪੰਜਾਬ ਦਾ। ਆਰਥਿਕ ਪੱਖੋਂ ਵੀ ਪੰਜਾਬ ਦਾ ਨੁਕਸਾਨ ਹੋਇਆ, ਅੱਜ ਤੱਕ ਪੈਰਾਂ ਤੇ ਨਹੀਂ ਆਇਆ। ਸਾਰੀ ਪੁਲਿਸ ਮਾੜੀ ਨਹੀਂ, ਪੁਲਿਸ 'ਚ ਬਹੁਤ ਚੰਗੇ ਮੁਲਾਜ਼ਮ ਵੀ ਹੈਗੇ ਸੀਗੇ, ਜਿਹੜੇ ਦਰਦੀ ਸੀਗੇ ਕਿ ਜੋ ਹੋ ਰਿਹਾ ਗਲਤ ਹੋ ਰਿਹਾ, ਪਰ ਚੰਦ ਕੁ ਹੈਗੇ ਸੀ ਉਹ। ਬਹੁਤ ਕੁਝ ਹੋਇਆ, ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ। ਇੱਕ 25,000 ਲਾਸ਼ਾਂ ਦੀ ਜਿਹੜੀ ਇੱਕ ਗਿਣਤੀ ਮਿਣਤੀ ਸੀ ਭਾਈ ਜਸਵੰਤ ਸਿੰਘ ਖਾਲੜਾ, ਉਹ ਵੀ ਆਪਾਂ ਦੇਖੀ। ਉਹ ਤੇ ਕਹਿ ਲਓ ਕਿ ਛੋਟਾ ਜਿਹਾ ਇੱਕ ਟ੍ਰੇਲਰ ਸੀ, ਫਿਲਮ ਤੇ ਬਹੁਤ ਵੱਡੀ ਸੀ। ਫਿਲਮ ਸ਼ਾਇਦ ਅਜੇ ਤੱਕ ਸਾਹਮਣੇ ਆਈ ਨਹੀਂ, ਆਉਣੀ ਵੀ ਨਹੀਂ। ਉਹਦੇ ਵਿੱਚ ਦੋਨੀਂ ਪਾਸੇ ਨੁਕਸਾਨ ਹੁੰਦਾ ਰਿਹਾ। ਦੋਨੀਂ ਪਾਸੇ ਕੌਣ ਸੀ? ਦੋਨੀਂ ਪਾਸੇ ਉਹ ਲੋਕ ਸੀ ਜਿਨ੍ਹਾਂ ਦੇ ਨਾਂ ਦੇ ਪਿੱਛੇ ਸਿੰਘ ਲੱਗਦਾ ਸੀ, ਚਾਹੇ ਉਹ ਪੁਲਿਸ ਵਿੱਚ ਸੀ, ਚਾਹੇ ਉਹ ਖਾੜਕੂ ਲਹਿਰ ਦੇ ਵਿੱਚ ਸੀ। ਦੋਨੀਂ ਪਾਸੇ ਨੁਕਸਾਨ ਕਿਹਦਾ ਸੀਗਾ? ਪੰਜਾਬ ਦਾ, ਪੰਜਾਬੀਆਂ ਦਾ, ਪੰਜਾਬੀ ਨੌਜਵਾਨਾਂ ਦਾ। ਬਹੁਤ ਨੁਕਸਾਨ ਹੋਇਆ, ਬੜੇ ਘਰ ਵਿਹਲੇ ਹੋਏ, ਘਰਾਂ ਦੇ ਘਰ ਬਰਬਾਦ ਹੋ ਗਏ। ਪਰ ਜਦੋਂ ਹੁਣ ਕਿਸੇ ਉਸ ਟਾਈਮ ਦੇ ਪੁਲਿਸ ਅਫਸਰ ਨੂੰ ਸਜ਼ਾ ਮਿਲਦੀ ਹੈ, ਤਾਂ ਕਿਤੇ ਨਾ ਕਿਤੇ ਉਹਦਾ ਪਰਿਵਾਰ ਆ ਜਿਨ੍ਹਾਂ ਧੱਕਾ ਹੋਇਆ, ਉਹਨਾਂ ਦੇ ਜ਼ਖਮਾਂ ਤੇ ਥੋੜ੍ਹਾ ਬਹੁਤ ਮਲ੍ਹਮ, ਥੋੜ੍ਹੀ ਬਹੁਤ ਤਾਂ ਕਹਿ ਰਿਹਾ ਕਿਉਂਕਿ ਬਹੁਤ ਲੰਬਾ ਅਰਸਾ ਲੰਘ ਗਿਆ।
ਇੰਨੇ ਅਰਸੇ ਬਾਅਦ ਨਿਆਂ ਮਿਲਣਾ, ਇਹਨੂੰ ਨਿਆਂ ਕਹਿ ਨਹੀਂ ਸਕਦੇ ਵੈਸੇ ਚਲੋ, ਪਰ ਫੇਰ ਵੀ ਪਰਿਵਾਰ ਨੂੰ ਕੁਛ ਰਾਹਤ ਤੇ ਮਿਲੀ ਕਿ ਚਲੋ ਹਾਂ ਬਈ, ਸਾਡਾ ਘਰ ਦਾ ਜਾਂ ਜੀ ਗਿਆ ਸੀਗਾ ਜਾਂ ਨੌਜਵਾਨ ਪੁੱਤ ਗਿਆ ਸੀਗਾ, ਸਾਨੂੰ ਉਸ ਚੀਜ਼ ਦੀ ਜਿਹੜੀ ਆ ਘੱਟੋ ਘੱਟ ਦੇਰ ਹੀ ਸਹੀ, ਲੇਟ ਹੀ ਸਹੀ, ਸਾਨੂੰ ਉਸ ਚੀਜ਼ ਦਾ ਕੋਈ ਥੋੜ੍ਹੀ ਰਾਹਤ ਮਿਲੀ ਕਿ ਜਿਨ੍ਹਾਂ ਨੇ ਉਹ ਗੁਨਾਹ ਕੀਤਾ ਸੀ, ਜਿਨ੍ਹਾਂ ਨੇ ਉਹ ਪਾਪ ਕੀਤਾ ਸੀ, ਉਹਨਾਂ ਪਾਪੀਆਂ ਨੂੰ ਸਜ਼ਾ ਮਿਲੀ। ਉਹਦੇ ਵਿੱਚ ਸਰਕਾਰੀ ਤੰਤਰ ਦੋਨੀਂ ਪਾਸੇ ਕਿਵੇਂ ਕੈਟ ਬਣ ਕੇ ਜਾਂ ਬੜਾ ਕੁਛ ਹੁੰਦਾ ਰਿਹਾ, ਤੁਹਾਨੂੰ ਵੀ ਪਤਾ। ਇਹ ਸਰਕਾਰਾਂ ਦੀ ਚਾਲਾਂ ਹੁੰਦੀਆਂ, ਬੜਾ ਕੁਛ ਇਹਦੇ 'ਚ ਹੁੰਦਾ। ਜਦੋਂ ਕੋਈ ਲਹਿਰ ਦਬਾਉਣੀ ਹੋਵੇ ਤੇ ਲਹਿਰ 'ਚ ਆਪਣੇ ਬੰਦੇ ਵਾੜਨੇ ਪੈਂਦੇ ਹੁੰਦੇ ਆ, ਉਸ ਲਹਿਰ ਨੂੰ ਬਦਨਾਮ ਕੀਤਾ ਜਾਂਦਾ। ਉਹਦੇ ਵਿੱਚ ਆਪਾਂ ਦੇਖਿਆ ਬੜੇ ਵੱਡੇ ਵੱਡੇ ਕੁਕਰਮ ਵੀ ਹੋਏ, ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਵੀ ਹੋਈਆਂ, ਬੜਾ ਕੁਛ ਹੋਇਆ। ਤੇ ਜੋ ਬਰਬਾਦੀ ਹੋਈ, ਉਹ ਤੁਸੀਂ ਵੇਖੀ ਤੇ ਮੈਂ ਵੀ ਦੇਖੀ, ਆਪਾਂ ਤਕਰੀਬਨ ਸਾਰਿਆਂ ਨੇ ਵੇਖੀ। ਪਰ ਵੱਡੀ ਰਾਹਤ ਦੀ ਗੱਲ ਇਹ ਹੈ ਕਿ ਜਿਹੜੇ ਪਿਛਲੇ ਦੋ ਚਾਰ ਤੋਂ ਦੋ ਤਿੰਨ ਲਗਾਤਾਰ ਕੇਸਾਂ ਸਜ਼ਾਵਾਂ ਹੋਈਆਂ, ਉਹਨਾਂ ਘੱਟੋ ਘੱਟ ਉਹ ਜਿਹੜੇ ਪਰਿਵਾਰ ਹੈ, ਜਿਨ੍ਹਾਂ ਪਰਿਵਾਰਾਂ ਦਾ ਵੀ ਜੀ ਗਿਆ, ਉਹਨਾਂ ਨੂੰ ਰਾਹਤ ਤਾਂ ਮਿਲੀ। ਠੀਕ ਆ, ਜੇ ਉਹ ਗੁਨਾਹਗਾਰ ਆ, ਉਹਨੂੰ ਸਜ਼ਾ ਦੇਣੀ ਬਣਦੀ ਹੈ, ਪਰ ਨਜਾਇਜ਼ ਕਿਸੇ ਨੂੰ, ਜਿਹਨੇ ਕੀਤਾ ਕੁਛ ਨਹੀਂ, ਉਹਨੂੰ, ਕਿਸੇ ਨੂੰ ਸ਼ਹਿਰ ਬਾਜ਼ਾਰ ਗਏ ਨੂੰ, ਕਿਸੇ ਨੂੰ ਪੱਠੇ ਲੈਣ ਗਏ ਨੂੰ, ਕਿਸੇ ਕੰਮ ਗਏ ਨੂੰ, ਜਿਹੜੇ ਵਾਪਸ ਮੁੜ ਕੇ ਨਹੀਂ ਆਏ, ਇਹ ਉਹਨਾਂ ਪਰਿਵਾਰਾਂ, ਉਹਨਾਂ ਨੌਜਵਾਨਾਂ ਦੀ ਗੱਲ ਆ। ਤੇ ਉਸ ਪਰਿਵਾਰ ਤੇ ਕੀ ਬੀਤਦੀ ਹੋਊਗੀ, ਸੋਚ ਕੇ ਵੇਖਿਓ, ਜਿਨ੍ਹਾਂ ਨੇ ਲਾਸਟ ਟਾਈਮ ਤੇ ਆਪਣੇ ਧੀ, ਆਪਣੇ ਪੁੱਤ, ਆਪਣੇ ਬਜ਼ੁਰਗ, ਆਪਣੇ ਭਰਾ ਦਾ, ਆਪਣੇ ਭਤੀਜੇ ਦਾ, ਭਣੇਵੇਂ ਦਾ ਮੂੰਹ ਤੱਕ ਨਹੀਂ ਦੇਖਿਆ ਹੋਣਾ, ਕਿਉਂਕਿ ਉਹ ਲਾਵਾਰਿਸ, ਲਾਵਾਰਿਸ ਕਿਸੇ ਨਾ ਕਿਸੇ ਉਜਾੜ ਬਿਆਬਾਨ ਦੀ ਚਿਖਾ ਦਾ ਸ਼ਿੰਗਾਰ ਬਣ ਗਏ, ਸ਼ਿੰਗਾਰ ਕਹਿ ਰਿਹਾ ਮੈਂ, ਚਿਖਾ ਦੀ ਰਾਖ ਬਣ ਗਏ। ਸੋ ਪਿਆਰਿਓ, ਗੱਲ ਇਹ ਆ ਕਿ ਜਿਹੜਾ ਕੋਈ ਗੁਨਾਹ ਕਰਦਾ, ਚਾਹੇ ਕੋਈ ਵੀ ਆ, ਦੇਰ ਸਹੀ ਪਰ ਸਜ਼ਾ ਮਿਲੇ ਤੇ ਉਸ ਪਰਿਵਾਰ ਨੂੰ ਰਾਹਤ ਮਿਲਦੀ ਆ, ਜਿਸ ਪਰਿਵਾਰ ਦਾ ਜੀ ਗਿਆ ਹੁੰਦਾ। ਬਾਕੀ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦਿਓ, ਸਹਿਮਤ ਹੋ ਤਾਂ ਵੀ, ਨਹੀਂ ਸਹਿਮਤ ਤਾਂ ਵੀ। ਬੋਲਣ ਨੂੰ ਬੜਾ ਕੁਛ ਆ, ਬਹੁਤ ਕੁਛ ਬੋਲਣ ਨੂੰ ਆ, ਪਰ ਕਿਤੇ ਫੇਰ ਸਹੀ। ਧੰਨਵਾਦ ਜੀ।